ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਧ ਸੰਗਤ, ਅੱਜ ਮੈਂ ਇੱਕ ਸੋਸ਼ਲ ਮੀਡੀਆ ਤੇ ਵੇਖ ਰਿਹਾ ਕਿ ਕਈ ਅਕਾਲੀ ਦਲ ਦੇ ਪੇਚਾਂ ਤੋਂ ਜਾਂ ਹੋਰ ਵੀ gianiharpreetsingh ਜੀ ਦੇ ਜੋ ਸੋਸ਼ਲ ਮੀਡੀਆ ਤੇ ਜੋ ਉਹਨਾਂ ਬਾਰੇ ਚੱਲ ਰਿਹਾ, ਉਹਦੇ ਬਾਰੇ ਮੈਂ ਇੱਕ ਦੋ ਗੱਲਾਂ ਕਹਿਣੀਆਂ ਚਾਹਣਾ ਕਿ ਜਿਹੜੀ ਅਕਾਲੀ ਦਲ ਦੇ ਕੁਝ ਬੰਦੇ ਜਿਹੜੇ ਅੱਜ ਸਿੰਘ ਸਾਹਿਬ gianiharpreetsingh ਜੀ ਦੀ ਕਿਰਦਾਰ ਕੁਸ਼ੀ ਕਰ ਰਹੇ ਆ, ਮੈਂ ਉਹਨਾਂ ਨੂੰ ਇੱਕ ਸਵਾਲ ਕਰਨਾ ਚਾਹਣਾ ਕਿ ਭਾਈ ਜੇ ਤੁਹਾਨੂੰ gianiharpreetsingh ਚੰਗਾ ਨਹੀਂ ਲੱਗਦਾ, ਜਾਂ ਫਿਰ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਤੁਸੀਂ ਕਿਉਂ ਪੇਸ਼ ਹੋਏ? ਫਿਰ ਤੁਸੀਂ ਕਿਉਂ ਮਾਫੀਆਂ ਮੰਗਦੇ ਹੋ? ਫਿਰ ਤੁਹਾਡੀਆਂ ਉਹਨਾਂ ਮਾਫੀਆਂ ਮੰਗਣ ਦਾ ਫਾਇਦਾ ਕੀ? ਜੇ ਤੁਸੀਂ ਅੱਜ ਤੁਸੀਂ ਇਸ ਗੱਲ ਨੂੰ ਸਾਬਤ ਕਰਤਾ ਕਿ ਅਸੀਂ ਅਕਾਲ ਤਖਤ ਸਾਹਿਬ ਦੇ ਫੈਸਲੇ ਨੂੰ ਨਹੀਂ ਮੰਨਦੇ। ਅੱਜ ਤੁਸੀਂ ਜੇ ਤੁਸੀਂ ਅਕਾਲ ਤਖਤ ਸਾਹਿਬ ਦੇ ਫੈਸਲੇ ਨੂੰ ਮੰਨਦੇ ਹੁੰਦੇ, ਫਿਰ ਅੱਜ ਤੁਸੀਂ gianiharpreetsingh ਦੇ ਖਿਲਾਫ ਇਹੋ ਜਿਹੀਆਂ ਜਿਹੜੀਆਂ ਘਟੀਆ ਹਰਕਤਾਂ ਨਾ ਕਰਦੇ। ਇੱਕ ਹੋਰ ਸਮੁੱਚੀ ਜਿਹੜੀ ਸਾਡੀ ਕੌਮ ਆ, ਮੈਂ ਕਹਿੰਦਾ ਕਿ ਅੱਜ ਸਾਡੀ ਸੋਚ ਦਾ ਮਿਆਰ ਕਿੰਨਾ ਨੀਵਾਂ ਡਿੱਗ ਪਿਆ ਕਿ ਜਿਹੜਾ ਸਾਡੀ ਕੌਮ ਦਾ ਜਥੇਦਾਰ ਆ, ਜੇ ਕੋਈ ਕੌਮੀ ਮਸਲੇ ਜਾਂ ਕੌਮੀ ਮਸਲੇ ਜੇ ਰੱਖਣੇ ਆ, ਚਾਹੇ ਕੋਈ ਦੇਸ਼ ਦਾ ਪ੍ਰਧਾਨ ਮੰਤਰੀ ਹੈ, ਚਾਹੇ ਕੋਈ ਗ੍ਰਹਿ ਮੰਤਰੀ ਹੈ, ਚਾਹੇ ਕੋਈ ਦੁਨੀਆ ਦਾ ਬਾਦਸ਼ਾਹ ਹੈ, ਸਾਡਾ ਜਿਹੜਾ ਅਕਾਲ ਤਖਤ ਸਾਹਿਬ ਦਾ ਜਥੇਦਾਰ ਆ, ਉਹ ਕਿਉਂ ਨਹੀਂ ਉਹਨੂੰ ਮਿਲ ਸਕਦਾ? ਉਹ ਕਿਉਂ ਨਹੀਂ ਉਹਦੇ ਨਾਲ ਗੱਲ ਸਕਦਾ ਗੱਲ ਕਰ ਸਕਦਾ? ਇਹ ਕਿਹੜੇ ਬੰਨੇ ਕਿਹੜਾ ਤੁਸੀਂ ਮਤਲਬ ਜਿਹੜਾ ਭੰਬਲ ਭੂਸਾ ਕੌਮ ਦੇ ਵਿੱਚ ਪਾਉਣਾ ਚਾਹੁੰਦੇ ਹੋ ਕਿ ਸਾਡੀ ਕੌਮ ਦਾ ਜਥੇਦਾਰ, ਸਾਡੀ ਕੌਮ ਦਾ ਲੀਡਰ, ਉਹ ਉਸ ਤੇ ਇੰਨੀਆਂ ਪਾਬੰਦੀਆਂ, ਉਹ ਵੀ ਸਾਡੇ ਇੱਕ ਆਮ ਲੋਕਾਂ ਵੱਲੋਂ। ਕਮਾਲ ਹੋ ਗਈ ਹੈ ਕਿ ਜਿਹੜਾ ਕੌਮ ਦਾ ਜਥੇਦਾਰ ਆ, ਜਿਹਨੇ ਕੌਮ ਦੀ ਗੱਲ ਕਰਨੀ ਹੈ, ਉਹਨੂੰ ਆਪਾਂ ਕਹੀ ਜਾਂਦੇ ਆ। ਇਹ ਕਿਹੜੀ ਜੋ ਸੋਸ਼ਲ ਮੀਡੀਆ ਤੇ ਚੱਲ ਰਿਹਾ ਕਿ ਤੁਸੀਂ ਆਪਣਾ ਗ੍ਰਹਿ ਮੰਤਰੀ ਨੂੰ ਤੁਹਾਡੀ ਗੱਲ ਹੋਈ ਹੈ, ਤੁਹਾਡੀ ਮੋਦੀ ਨਾਲ ਗੱਲ ਹੋਈ ਹੈ, ਤੇ ਭਾਈ ਇਹ ਦੱਸੋ ਕਿਉਂ ਕੋਈ ਗੁਨਾਹ ਵਾ? ਜੇ ਕੌਮ ਦਾ ਜਥੇਦਾਰ ਕਿਸੇ ਮਸਲੇ ਨੂੰ ਲੈ ਕੇ ਜੇ ਕਿਤੇ ਵੀ ਉਹਨੂੰ ਜਾਣਾ ਪੈਂਦਾ ਹੈ, ਤੇ ਕੌਮੀ ਜਥੇਦਾਰ ਜਿਹੜਾ ਉਹ ਆਪਣੀ ਗੱਲ ਹੀ ਨਹੀਂ ਰੱਖ ਸਕਦਾ, ਫਿਰ ਗੱਲ ਕੌਣ ਰੱਖੂਗਾ? ਸੋ ਜੋ ਵੀ ਆ ਸੋਸ਼ਲ ਮੀਡੀਆ ਤੇ, ਮੈਂ ਸਮਝਦਾ ਕਿ ਤੁਸੀਂ ਜਿਹੜਾ ਆਪਣਾ ਕੱਦ ਵੀ ਜਿਹੜਾ ਬਿਲਕੁਲ ਤੁਸੀਂ ਥੱਲੇ ਲੈ ਗਏ ਹੋ ਇਹੋ ਜਿਹੀਆਂ ਗੱਲਾਂ ਕਰਕੇ। ਤੁਸੀਂ ਸਿੰਘ ਸਾਹਿਬਾਨਾਂ ਦੇ ਜਿਹੜਾ ਉਹਨਾਂ ਦਾ ਰੁਤਬਾ ਹੈ, ਉਹ ਤੇ ਵੀ ਤੁਸੀਂ ਟੀਕਾ ਟਿੱਪਣੀਆਂ ਕਰ ਰਹੇ ਹੋ। ਇਹ ਬਹੁਤ ਮਾੜੀ ਤੇ ਅਤ ਨਿੰਦਣਯੋਗ ਜਿਹੜੀ ਇਹ ਘਟਨਾ ਹੈ, ਤੇ ਇਹਨਾਂ ਲੋਕਾਂ ਨੂੰ ਪਤਾ ਨਹੀਂ ਕਿਹੜੀ ਪ੍ਰਮਾਤਮਾ ਦੀ ਜਾਂ ਕੋਈ ਇਹਨਾਂ ਨੂੰ ਕੋਈ ਮਾਰ ਵੱਜ ਗਈ ਹੈ ਜਾਂ ਇਹਨਾਂ ਨੂੰ ਕੋਈ ਸਮਝ ਨਹੀਂ ਆ ਰਹੀ ਵੀ ਤੁਸੀਂ ਕਿਹੜੀ ਰਾਜਨੀਤੀ ਕਰਨ ਤੇ ਤੁਲੇ ਹੋਏ ਹੋ। ਇੱਕ ਬੰਨੇ ਤੁਸੀਂ ਜਾ ਕੇ ਅਕਾਲ ਤਖਤ ਸਾਹਿਬ ਤੇ ਆਪਣੇ ਵੱਲੋਂ ਕੀਤੇ ਹੋਏ ਗੁਨਾਹਾਂ ਦੀਆਂ ਮਾਫੀਆਂ ਮੰਗ ਰਹੇ ਹੋ, ਦੂਜੇ ਬੰਨੇ ਜਿਹੜੇ ਸਿੰਘ ਸਾਹਿਬ ਉਹਨਾਂ ਦੀ ਤੁਸੀਂ ਕਿਰਦਾਰ ਕੁਸ਼ੀ ਕਰ ਰਹੇ ਹੋ। ਤੁਸੀਂ ਇਹੋ ਹੀ ਕਹਿਣ ਦੀ ਕੋਸ਼ਿਸ਼ ਕਰ ਰਹੇ ਹੋ ਨਾ ਕਿ ਬਈ ਤੁਸੀਂ ਕੌਣ ਹੁੰਦੇ ਹੋ ਸਾਨੂੰ ਅਕਾਲ ਤਖਤ ਸਾਹਿਬ ਤੇ ਸੱਦਣ ਵਾਲੇ? ਸੋ ਖਾਲਸਾ ਜੀ, ਇਹ ਬਹੁਤ ਹੀ ਮਾੜੀ ਗੱਲ ਹੈ, ਜਦੋਂ ਕਿ ਜਿਹੜੀ ਇਹੋ ਜਿਹੀਆਂ ਗੱਲਾਂ ਇਹਨਾਂ ਲੋਕਾਂ ਨੂੰ ਸ਼ੋਭਦੀਆਂ ਨਹੀਂ, ਜਿਹੜੇ ਆਪਣੇ ਆਪ ਨੂੰ ਬੜੇ ਪੰਥ ਦੀ ਜਮਾਤ ਦੱਸਦੇ ਰਹੇ ਆ। ਅੱਜ ਜੋ ਕੁਝ ਵੀ ਇਹ ਕਰ ਰਹੇ ਆ, ਉਹ ਬਹੁਤ ਹੀ ਮਾੜੀ ਗੱਲ ਹੈ ਤੇ ਅਤ ਜਿਹੜੀ ਨਿੰਦਣਯੋਗ ਹੈ। ਮੈਂ ਇਹਦੀ ਨਿਖੇਧੀ ਕਰਦਾ ਇੱਕ ਸਿੱਖ ਹੋਣ ਦੇ ਨਾਤੇ, ਕਿਉਂਕਿ ਸਾਡਾ ਫਰਜ਼ ਹੀ ਨਹੀਂ ਬਣਦਾ ਕਿ ਅੱਜ ਅਸੀਂ ਜੇ ਸਾਨੂੰ ਕੋਈ ਗਲਤੀ ਕਰਦੇ ਆ, ਜੇ ਅੱਜ ਜਥੇਦਾਰ ਸਾਨੂੰ ਬੁਲਾਉਂਦੇ ਆ, ਤੇ ਫਿਰ ਅਸੀਂ ਉਹਨਾਂ ਦੀ ਕਿਰਦਾਰ ਕੁਸ਼ੀ ਕਰਨ ਵੱਲ ਤੁਰ ਪਈਏ। ਸੋ ਜਿਹੜੀ ਇਹ ਬਹੁਤ ਮਾੜੀ ਜਿਹੜੀ ਸੋਸ਼ਲ ਮੀਡੀਆ ਤੇ ਜੋ ਚੱਲ ਰਿਹਾ, ਬਹੁਤ ਮਾੜਾ ਹੈ ਤੇ ਮੈਂ ਇਹਦੀ ਨਿੰਦਾ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।